ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਠੰਡ ਪੂਰੇ ਕਹਿਰਾਂ ਤੇ ਹੈ ਜੀ ਇਸ ਟਾਈਮ, ਵੀ ਹੱਥ ਪੈਰ ਸੁੰਨ ਹੁੰਦੇ ਆ ਬਾਹਰ ਨਿਕਲਦੀ ਸਾਰ। ਠੰਡੀ ਠੰਡੀ ਚੱਲ ਰਹੀ ਹੈ ਜੀ ਹਵਾ ਪੱਛੋਂ ਦੀ।
ਇਹਨਾਂ ਦੇ ਸਾਗ ਦੀ ਅੱਗ।
ਮੈਂ ਕਹਿੰਦਾ ਵੀ 7 ਡਿਗਰੀ ਸੈਲਸੀਅਸ ਦੇ ਕਰੀਬ ਸਵੇਰੇ 5 ਵਜੇ ਜਾਂ 6 ਵਜੇ ਦੇ ਤਕਰੀਬਨ ਟੈਂਪਰੇਚਰ ਹੁੰਦਾ ਸਾਡਾ ਮਾਲਾਂ ਦਾ, ਜਿਹੜਾ ਆਪਣਾ ਗੂਗਲ ਦੱਸਦਾ ਜੀ, ਵੈਦਰ ਦੱਸਦਾ। ਤੇ ਕਹਿੰਦੇ ਸਾਡਾ ਤਾਂ ਸਰ ਜਾਣਾ, ਡੰਗਰਾਂ ਦਾ ਜ਼ਰੂਰੀ ਹੈ,
ਉੱਥੇ ਬੰਦਿਆਂ ਦਾ ਵੀ ਜ਼ਰੂਰੀ।
ਡੰਗਰਾਂ ਦਾ ਬਹੁਤ ਜ਼ਰੂਰੀ ਆ ਉਹ ਕੰਮ। ਹੁਣ ਮੈਂ ਆਇਆ ਤਾਂ ਜੀ ਕੱਖ ਵੱਢਣ। ਅੱਜ ਇਹ ਗੱਲ ਮੇਰੇ ਪਰ ਨਹੀਂ ਆਊਗੀ ਵੀ ਗੱਲ ਹੈਗੀ ਇੱਦਾਂ ਵੀ ਮੈਂ ਤਾਂ ਆਇਆ ਤਾਂ ਜੀ ਕੱਖ ਵੱਢਣ, ਮਾਂ ਪੰਡ ਅੱਧੀ ਕੁ ਵੱਢ ਲਈ, ਅੱਧੀ ਕੁ ਅਜੇ ਮੇਰੀ ਰਹਿੰਦੀ ਹੈ, ਤੇ ਆ ਸਾਡਾ ਲੁੰਗ ਲਾਣਾ ਮੇਰੇ ਮਗਰੇ ਆ ਗਿਆ।
ਅੱਧੀ ਕੁ ਰਹਿੰਦੀ ਹੈ। ਓਹੋ, ਤੁਸੀਂ ਕਿਹਾ ਡੰਗਰਾਂ ਦਾ ਨਹੀਂ ਸਰਦਾ, ਇੱਥੇ ਬੰਦਿਆਂ ਦਾ ਨਹੀਂ ਸਰਦਾ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕਿਸੇ ਦਾ ਨਹੀਂ ਸਰਦਾ ਭੁੱਖੇ ਢਿੱਡ, ਡੰਗਰ ਬੰਦੇ ਇੱਕੋ ਆ।
ਅੱਛਾ, ਤੁਸੀਂ ਵੀ ਤਾਂ ਵਿੱਚੇ ਆ, ਤੁਸੀਂ ਵੀ ਤਾਂ ਵਿੱਚੇ ਆ।
ਓਹੋ, ਸਾਨੂੰ ਸਾਗ ਇੰਨਾ ਪਸੰਦ ਨਹੀਂ ਨਾ, ਸਾਗ ਵਾਲਿਆਂ ਨੂੰ ਸਾਗ।
ਫਿਰ ਮੈਂ ਇੱਕ ਮਿੰਟ, ਅੱਜ ਮੈਂ ਇਹਨਾਂ ਨੂੰ ਨਾ ਕਰਦਾ ਜੀ ਸਾਗ ਨਹੀਂ ਬਣਾਉਣਾ, ਕੋਈ ਵਜ੍ਹਾ ਇਹਦੇ ਵਿੱਚ। ਉਹ ਵਜ੍ਹਾ ਹੁਣ ਮੈਂ ਵੀਡੀਓ 'ਚ ਦੱਸਦਾ ਵੀ ਸ਼ਾਮ ਦਾ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਕੋਈ ਪ੍ਰੋਗਰਾਮ ਬਣਾਇਆ ਵਾ, ਹਾਂ ਵੀ
ਇਹ ਆਈ ਮੜ ਜਾ, ਇਹ ਆਈ ਮੈਂ ਗਿਰ ਗਈ ਪਾਣੀ ਮੜ ਜਾ।
ਕਿਆ ਬਣਾਇਆ? ਕੀ ਬਣਾਇਆ?
ਮੈਂ ਪ੍ਰੋਗਰਾਮ ਬਣਾ ਚੱਲ ਯਾਰ, ਜਾ ਕੇ ਨਿਕਲਦਾ ਨਹੀਂ।
ਕਿਹੜਾ ਪ੍ਰੋਗਰਾਮ ਬਣਾਇਆ ਬੁੱਗੇ? ਆ ਪੁੱਪੂ ਰੋਂਦੀ ਆ ਉੱਧਰ ਖੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗਈ, ਆ ਗਈ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਸਾਗ ਹੈਗਾ ਜੀ ਬਹੁਤ ਸੋਹਣਾ ਨਰਮ ਨਰਮ, ਤੇ ਅਸੀਂ ਕਿਹਾ ਵੀ ਨਾਲੇ ਸੇਕ ਲਾਂਗੇ, ਧੁੱਪਾਂ ਨਿਕਲਣ ਦੇ ਕੋਈ ਚਾਂਸ ਨਹੀਂ ਹੈਗੇ। ਠੀਕ ਆ, ਸਾਡੀ ਅੱਜ ਕੱਲ ਦੀ ਉਹ ਸਲਾਹ ਏ ਸਾਗ ਬਣਾਉਣ ਦੀ।
ਧੁੱਪ ਨਿਕਲਣੀ ਨਹੀਂ ਹੈਗੀ। ਹੂੰ ਹੂੰ
ਠੀਕ ਆ, ਅਸੀਂ ਤੇਰੇ ਮਗਰ ਮੁਗਰ ਕੋਈ ਨਹੀਂ ਆਏ ਹੈਗੇ। ਸਾਡਾ ਪਹਿਲਾਂ ਹੀ ਫੈਸਲਾ ਤਾਂ ਵੀ ਅੱਜ ਜੋ ਮਰਜ਼ੀ ਹੋ ਜਾਵੇ, ਮੀਂਹ ਵੀ ਆ ਜਾਵੇ ਚਾਹੇ, ਵੀ ਅੱਜ ਬਣਾਉਣਾ ਸਾਗ ਆ, ਸਮਝ ਗਏ?
ਹੂੰ। ਸੋ ਹੁਣ ਮੈਂ ਇਹ ਵੀ ਕਹਿੰਦਾ ਵੀ ਹੁਣ ਚਲੋ ਵਧੀਆ ਇਹਨਾਂ ਨੇ ਸੋਚ ਲਿਆ ਜੀ।
ਅਸੀਂ ਕਿਸੇ ਦੇ ਕਹਿਣ ਨਾਲ
ਦੇਖੋ ਜੀ ਵਿੱਚ ਫੁੱਲ ਆਉਣ ਲੱਗ ਗਏ ਸਾਗ ਪਰ। ਜੇ ਤਾਂ ਇਹ ਕਹਿੰਦੇ ਫੁੱਲ ਆਉਣ ਲੱਗ ਜਾਵੇ ਤਾਂ ਇਹਦੀ ਮਨਿਆਦ ਹੋ ਜਾਂਦੀ ਹੈ ਖਤਮ ਸਾਗ ਦੀ।
ਪੱਕ ਜਾਂਦਾ।
ਹਾਂ, ਇਹ ਪੱਕ ਜਾਂਦਾ, ਉਹ ਤੋਂ ਪਹਿਲਾਂ ਪਹਿਲਾਂ ਜੋ ਬਣ ਜਾਵੇ ਤਾਂ ਠੀਕ ਹੈ। ਸਿਰ ਪਰ ਕੈਪ ਲੱਤੀ ਹੋਈ ਹੈ ਜੀ। ਮੈਂ ਅਸਲ 'ਚ ਮੈਂ ਦਸਤਾਰ ਨਹੀਂ ਬੰਨੀ, ਪਰਨਾ ਨਹੀਂ ਬੰਨਿਆ, ਠੰਡ ਲੱਗਦੀ ਸੀ ਜ਼ਿਆਦਾ। ਮੈਂ ਚਲੋ ਵੀ ਕੱਖਾਂ ਦੀ ਪੰਡ ਵੱਢ ਲਿਆਉਂਦਾ। ਕੱਖਾਂ ਦੀ ਪੰਡ ਵੱਢਣ ਆਇਆ ਹੋ ਜੀ, ਮਗਰ ਇਹ ਆ ਗਈਆਂ ਮੇਰੇ, ਇਹ ਮੇਰਾ ਲਹੂ ਪੀਣ।
ਪੀਣ ਕਿਆ
ਲਹੂ ਪੀਣਾ ਦੀਆਂ।
ਹੋਰ ਕਿਆ ਲਹੂਏ ਪੀਂਦੀਆਂ ਮੈਂ, ਲਹੂਏ ਪੀਂਦੀਆਂ ਮੇਰਾ ਤੁਸੀਂ।
ਅੱਜ ਤਾਂ ਇਹ ਸਾਗ ਨਹੀਂ ਖਾਣਾ ਅੱਜ ਤਾਂ।
ਹੋਰ
ਅਗਲੇ ਨੇ ਬਾਹਰ ਰੋਟੀ ਖਾਣ ਜਾਣਾ ਸੁਖਬੀਰ ਅੱਜ।
ਕੈਂਸਲ, ਮੈਨੂੰ ਪਤਾ ਵੀ ਹੁਣ ਮੈਨੂੰ ਕੈਂਸਲ ਕਰਨਾ ਪੈਣਾ ਪ੍ਰੋਗਰਾਮ।
ਨਾ ਬੁੱਗੇ, ਜਦ ਕੋਈ ਪਲਾਨ ਹੀ ਨਹੀਂ।
ਨਾ ਨਾ, ਤੁਹਾਨੂੰ ਹੁਣ ਦੱਸ ਕਰੇ ਕਿ ਕੰਮ ਤੁਹਾਨੂੰ ਦੱਸ ਕੇ ਥੋੜ੍ਹਾ ਕਰਦਾ।
ਇਹ ਕੋਈ
ਠੰਡੇ ਠੰਡੇ ਹੱਥ ਲਾ ਕੇ ਦੇਖੀਏ।
ਹੜਾ
ਇਹ ਆਏ ਕਰ, ਸਾਗ ਆਏ ਰੱਖ ਦੂੰਗੇ ਅਸੀਂ, ਤੜਕੇ ਨੂੰ ਧਰ ਲੂੰਗੇ ਤੇ ਖਾਣਾ ਖਾਏ ਬਾਹਰ ਦੇਖੀਏ ਕਿਆ ਖਾ ਕੇ ਜਾ।
ਨਾ ਐ ਕਰ, ਸਾਨੂੰ ਵੀ ਪੈਕ ਕਰਾ ਲਿਆ ਈ।
ਆ ਤਾਂ ਪਹਿਲਾਂ ਇਹ ਆਹ ਗੱਲ ਨੂੰ ਪਹਿਲਾਂ ਹੈ, ਹੋਰ ਕੰਮ ਨੂੰ ਬਾਅਦ ਚ ਹੈ। ਖਾਣ ਨੂੰ ਜੇ ਕੋਈ ਬਾਹਰ ਨੂੰ ਤੁਰ ਪਿਆ ਨਾ, ਬਾਈ ਕਹਿੰਦੇ ਮੈਂ ਰੋਪੜ ਨੂੰ ਜਾਣਾ, ਵੀਰ ਜੀ ਲੈ ਦਿਓ। ਜੇ ਮੈਂ ਕਿਤੇ ਨੂੰ ਕਹਿ ਦੇਵਾਂ ਰੋਪੜ, ਮੈਂ ਵੀ ਨਾਲ ਚੱਲੂਗੀ, ਮੈਨੂੰ ਨਹੀਂ ਪਤਾ ਤੁਸੀਂ ਇਕੱਲੇ ਕੀ ਕਰਨ ਚੱਲੇ ਆ, ਮੈਂ ਵੀ ਨਾਲ ਚੱਲੂਗੀ। ਜਦੇ ਸ਼ੁਰੂ ਹੋ ਜਾਂਦਾ, ਮੈਨੂੰ ਪਤਾ ਵੀ ਉੱਥੇ ਜਾ ਕੇ ਇਹਨੇ ਕਰਨਾ ਕਿਆ ਹੁੰਦਾ।
ਕਿਆ ਕਰਨਾ ਹੁੰਦਾ?
ਬਸ ਆ ਮੈਨੂੰ ਮਲਾਈ ਚੱਲ ਆਪ ਖਿਲਾ ਦੋ, ਆ ਮੈਨੂੰ ਨਾਨ ਖਿਲਾ ਦੋ।
ਹਾਂ, ਨਾ ਨਾ, ਮੈਨੂੰ ਪਨੀਰ ਟਿੱਕਾ ਖਿਲਾ ਦੋ, ਮੈਨੂੰ ਐ ਖਿਲਾ ਦੋ।
ਬਸ ਉਹ ਉੱਦਣ ਵਾਲੀ ਵੀਡੀਓ ਤਾਂ ਮੈਂ ਹਜੇ ਤੱਕ ਸੁਣਦਾ ਜੀ, ਹਜੇ ਤੱਕ ਸੁਣਦਾ ਵਾ।
ਹੈ ਹੈ ਹੈ।
ਇੱਕ ਵੀਡੀਓ ਦੇ ਵਿੱਚ ਮੈਂ ਦੱਸਿਆ ਤਾਂ ਵੀ ਮੈਂ ਮਲਾਈ ਟਿੱਕਾ ਖਾਧਾ, ਮੈਂ ਵੀਡੀਓ ਵੀ ਬਣਾਈ ਦੀ ਉੱਦਣ ਦਾ, ਮੈਂ ਹਜੇ ਤੱਕ ਮਿਹਣੇ ਸੁਣਦਾ ਉਹ ਮਲਾਈ ਟਿੱਕੇ ਦੇ।
ਪਨੀਰ ਟਿੱਕਾ, ਪਨੀਰ ਟਿੱਕਾ ਸਾਰਾ ਕੁਝ ਸੰਦੀਪ ਹੀ ਖਾਂਦੀ ਆ।
ਹਾਂ
ਇਹਨਾਂ ਦੇ ਤਾਂ ਮੂੰਹ ਨੂੰ ਤੱਦੇ ਲੱਗੇ ਹੋਏ ਆ।
ਹਾਂ,
ਇਹ ਸੰਦੀਪ ਇਹ ਖਾਂਦੀ ਆ, ਖਾਂਦੇ ਹੀ ਨਹੀਂ ਵਿਚਾਰੇ।
ਕਿਆ ਕਰਨਾ ਕਿਆ, ਠੰਡ ਬਹੁਤ ਆ, ਹੱਥ ਕੰਬਦੇ ਆ।
ਹਲੋ ਕੱਖ ਵੱਢ ਚੱਲ ਦਾਤੀ ਚੱਕ। ਹਾਂ, ਫਿਰ ਸਾਗ ਤੋੜਨ ਨੂੰ ਕਿਹਨੇ ਕਿਹਾ ਤਾ ਤੈਨੂੰ?
ਘੁੰਮ ਫਿਰ ਕੇ ਸੰਦੀਪ ਪਰ ਗੱਲ
ਸਾਗ ਤਾਂ ਬੰਦਿਆਂ ਦਾ ਕੰਮ ਵੀ ਕਰਨਾ ਪੈਂਦਾ।
ਹਾਂ, ਉਧਰ ਰੀਤ ਮਾਰਦੀ ਜੀ ਬਾਜਾਂ ਵਿਚਾਰੀ, ਉਹ ਖੜੀ।
ਮੈਂ ਕਹਿੰਦੀ ਆ ਬਹੁਤ ਹੈ ਵਿੱਕੀ, ਬਹੁਤ ਸਮਾਨ ਵੀ ਪਿਆ ਬਥੇਰਾ।
ਖੜ ਜਾ, ਮੈਂ ਆ ਗਿਆ ਪੁੱਤ, ਤੇਰੇ ਕੋਲ ਨੂੰ ਆ ਗਿਆ ਮੈਂ। ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ ਬੁਲਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਕਿਆ ਕਰਨਾ ਪੁੱਤ? ਤੂੰ ਖਾ ਜਾ, ਮੰਮਾ ਉਰੀ ਆਉਣ ਲੱਗੀ ਹੈ,
ਮੰਮਾ, ਪਾਪਾ,
ਉਰੀ ਆ ਜਾ। ਹਾਂ, ਹਾਈ ਹਾਈ ਹਾਈ, ਗਿੱਗੀ ਗਿੱਗੀ ਧੱਕੇ ਨਾਲ ਗਿੱਗੀ। ਹਾਈ, ਕੀ ਹੋ ਗਿਆ, ਕੀ ਹੋ ਗਿਆ, ਇਹ ਕੀ ਹੋ ਗਿਆ, ਕਿਆ ਹੋਇਆ? ਹਾਏ, ਕਿਆ ਹੋਇਆ ਮੇਰੇ ਪੁੱਤ ਨੂੰ?
ਤਿਲਕਣ ਬਹੁਤ ਹੋਈ ਵੀ ਵਿੱਕੀ।
ਤਿਲਕਣ ਤਾਂ ਹੋਈ ਵੀ ਆ, ਹੁਣ ਤੁਸੀਂ ਮੂੰਹ ਚੱਕ ਕੇ ਚੱਲ ਪਈਆਂ ਦੋਹੇ ਜਣੀਆਂ। ਉਹ ਮੈਂ ਤਾਂ ਪਿੱਛੇ ਦੇਖਿਆ ਹੀ ਨਹੀਂ,
ਪੰਡ ਕਿਉਂ? ਜੇ ਅਸੀਂ ਨਾ ਆਉਂਦੇ ਫਿਰ ਕੀ ਨਹੀਂ ਚਗਾਉਣੀ ਸੀ ਤੈਨੂੰ ਪੰਡ?
ਫਿਰ ਮੈਂ ਹੌਲੀ ਜਿਹੀ ਵੱਢ ਕੇ ਲੈ ਜਾਣੀ ਸੀ। ਹਾਂ ਹਾਂ ਹਾਂ, ਆ ਮੰਮਾ ਆ ਗਈ, ਮੰਮਾ ਦੀ ਗੋਦੀ ਚੜ੍ਹ।
ਕੋਈ ਨਾ, ਹੁਣ ਵੀ ਹੌਲੀ ਵੱਢ ਲਾ। ਆ ਜਾ ਇੱਧਰ ਆ ਜਾ,
ਇਹਨੇ ਜਾਣਾ ਤਾਂ ਬਰਸੀਨ ਚ ਨੂੰ ਆ, ਪੰਗਾ ਇੱਕ ਥੋੜੋ ਆ, ਜਾਣਾ ਤਾਂ ਉੱਧਰ ਨੂੰ ਹੈ।
ਗਿੱਲਾ ਹੈ ਨਾ, ਆ ਜਾ। ਉਹ ਬੁੱਲੀ ਬੁੱਲੀ ਬੁੱਲੀ, ਉਹ ਬੁੱਲੀ ਬੋਲੀ ਬੋਲੀ।
ਹਾਂ, ਹੁਣ ਉਹ ਮੰਮਾ ਚਾਹੀਦੀ ਹੈ।
ਉੱਥੇ ਕਿਆ ਕਰਨਾ? ਗਿੱਲਾ ਹੈ, ਗਿੱਲਾ ਹੈ। ਉੱਥੇ ਮਾਈ ਆ, ਮਾਈ ਪਾਣੀ ਖੜਾ ਥਾ। ਨਹੀਂ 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 ਨਹੀਂ।
ਚੱਲ ਪਹਿਲਾਂ ਨਾ ਤੈਨੂੰ ਤਾਂ ਲੈ ਕੇ ਜਾਊਂਗਾ, ਪਹਿਲਾਂ ਜਕਾਰਾ ਬੁਲਾ, ਬਲੇ ਸੋ ਨਿਹਾਲ।
ਅਕਾਲ
ਲੈ, ਇਹ ਮਤਲਬ ਨੂੰ ਆ। ਚੱਲ ਆ ਕਹਦੇ, ਚੱਲ ਹੁਣ ਫਿਰ ਲੈ ਕੇ ਜਾਊਂਗਾ ਤੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਦੇ।
ਵਾਹਿਗੁਰੂ ਜੀ।
ਚੱਲ ਸਤਨਾਮ ਵਾਹਿਗੁਰੂ ਕਹਦੇ। ਸਤਨਾਮ ਵਾਹਿਗੁਰੂ।
ਕਹ ਮੰਮੀ ਨੂੰ ਹਾਕ ਮਾਰ ਦੇ ਚੱਲ। ਮੰਮਾ। ਜੋ ਬੋਲੇ ਸੋ ਨਿਹਾਲ।
ਓ ਸਤਿ
ਕਾਲ।
ਆ ਦੀ ਆ ਗਈ ਦੀ।
ਉਹ ਦੀ ਆ ਗਈ, ਦੀ ਨੂੰ ਹਾਕ ਮਾਰ ਦੇ ਫਿਰ ਇੱਕ ਹੁਣ।
ਦੀ। ਇਹ ਕਾਕਾ ਆ ਗਿਆ ਕਾਕਾ।
ਰਾਤ ਨੂੰ ਸੁੱਤੀ ਪਈ ਵੀ ਇਹ ਤਾਂ ਦੀ ਦੂ ਦੂ ਕਰੀ ਜਾਂਦੀ, ਕਦੇ ਕਾਕਾ ਕਾਕਾ ਲੱਜਦੀ ਕਰ ਪਤਾ ਨੀ। ਹਾਂ, ਕਿਆ ਗੋ ਗੋ?
ਘੋੜਾ ਕਹਿੰਦੀ।
ਅੱਛਾ, ਉਹ ਰੇੜਾ ਜਾਂਦਾ ਸਾਹਮਣੇ।
ਹਾਂ, ਘੋੜਾ ਦੱਸਦੀ।
ਇੱਥੇ ਥੱਕ ਗਈ, ਬੈਗ ਨੂੰ ਬੈਗ ਨੂੰ ਕਰਦੀ ਆ।
ਠੰਡ ਬਹੁਤ ਆ, ਹੱਥ ਠਰ ਗਏ।
ਮੈਨੂੰ ਹੁਣ ਕੱਖਾਂ ਦੀ ਪੰਡ ਤਾਂ ਚੁਕਾ ਦਿਓ ਜੀ। ਤੁਸੀਂ ਇੱਥੇ ਬਹਿ ਜਾਓ, ਤੁਹਾਡੇ ਵਾਸਤੇ ਕੁਰਸੀਆਂ ਜੀ, ਹੈਂ, ਟੇਬਲ ਜੀ, ਸਾਰਾ ਸਮਾਨ ਤੁਹਾਡੇ ਵਾਸਤੇ ਹਾਜ਼ਰ ਆ।
ਨਹੀਂ,
ਇੱਥੇ ਬੈਠੋ।
ਐਂ ਕਰਦੇ ਆ ਦੀਦੀ, ਯਾਰ ਤੂੰ ਜਾ ਕੇ ਸਾਗ ਸਵਾਰ, ਮੈਂ ਪੰਡ ਚਕਾ ਕੇ ਆਈ।
ਹੂੰ। ਉਹ ਮਿੰਟ ਦੋ ਲਾਉਣੇ ਮੈਂ ਤਾਂ ਕੱਖ ਵੱਢਣ ਨੂੰ।
ਵੱਢ ਦੋ, ਮੈਂ ਮਾੜਾ ਜਿਹਾ ਪਾਲਕ ਵੀ ਲਿਆਵਾਂ ਉੱਥੇ ਥੋੜੀ ਜਿਹੀ ਹੋਰ ਮੁੱਠੀ।
ਚਲੋ ਫਿਰ ਲਿਆ।
ਹਾਂ, ਤੁਸੀਂ ਇਹ ਪਾਲਕ ਲਿਆਓ ਇਹਨਾਂ ਨੂੰ।
ਸਰਬਜੀਤ ਨਾਲ ਵੱਢ ਲਈਏ।
ਹਾਂ, ਇਹਨਾਂ ਨੂੰ ਮੈਂ ਉਹ ਕਰਦਾ।
ਕੋਈ ਦੱਸਿਓ ਨਾ, ਚੋਰੀ ਕਰ ਲਈਏ।
ਕੱਖ। ਹਾਂ, ਵੀਡੀਓ ਦੇ ਵਿੱਚ ਕਹੋ ਚੋਰ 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 ਚੱਲੇ ਚੋਰ। ਹਾਂ ਹਾਂ, ਕੀ ਕਰਨਾ ਤਾਂ ਇਹ ਗਿੱਲਾ ਹੈ ਪੁੱਤ, ਗਿੱਲਾ ਹੈ।
ਮੰਮਾ ਦੀ ਗੋਦੀ ਚ ਆ ਜਾ।
ਮੰਮਾ ਦੀ ਗੋਦੀ 'ਚ ਬਹਿ ਜਾ ਤੇ ਲਿਆ ਇਹਨੂੰ ਉੱਥੇ ਨੂੰ, ਮੈਂ ਕੱਖ ਵੱਢ ਲਵਾਂ।
ਉੱਥੇ ਨੂੰ ਜਾਈਏ ਅਸੀਂ ਤਾਂ ਕਹਿੰਦੇ ਤੇ ਇੱਥੇ ਬਹਿ ਜਾਂਦੇ।
ਆਈ ਹਾਈ ਹਾਈ, ਭੱਜ ਲੋ ਭੱਜ ਲੋ ਭੱਜ ਲੋ।
ਮੰਮਾ ਤਾਂ ਆ ਰਹੀ।
ਉਹ ਮੰਮਾ ਦੇ ਮਗਰ ਚੱਲੀ ਹੁਣ ਉਹ ਜਲਦੀ ਜਿਹੜੀ ਉੱਧਰ।
ਬਸ ਜਿਹੜੀ ਮੰਮੀ ਦਿਖ ਗਈ ਖੇਤਾਂ 'ਚ, ਉਹਦੇ ਮਗਰੇ ਜਾਣਾ।
ਬਾਏ। ਕਿੱਥੇ ਨੂੰ ਚੱਲੀ? ਇਹ ਤਾਂ ਤੁਹਾਡੇ ਲੈ ਜਾ, ਇਹਨੂੰ ਵੀ ਨਾਲੇ ਲੈ ਜਾ।
ਉਹ ਤਾਂ ਲਿਬੜ ਜੂਗੀ।
ਚਲੋ ਠੀਕ ਆ, ਮਿਲਦੇ, ਦੇਖਦੇ ਹਾਂ ਅੱਗੇ ਕਿਆ ਪ੍ਰੋਗਰਾਮ ਬਣਦਾ ਜੀ।
ਗੋਦੀ ਚ ਆ, ਗੋਦੀ ਚ ਆ, ਗੋਦੀ ਚ। ਚੱਲ ਹੁਣ ਚਲੋ ਹੀ, ਪਹਿਲਾਂ ਘਰੋਂ ਨਹੀਂ ਤੇ ਨਿਕਲਦੇ, ਹੁਣ ਉਰੇ ਤੋਂ ਨਹੀਂ ਤੁਰਨਾ ਹੈ।
ਉਹ ਲੈ ਬਾਪ ਮੇਰੇ, ਉਹ ਇਹਨਾਂ ਨੇ ਮੇਰਾ ਪੀ ਲਿਆ ਲਹੂ ਇਹਨਾਂ ਨੇ।
ਹਾਂ ਹਾਂ, ਪੀ ਲਿਆ ਮੇਰਾ ਲਹੂ, ਠੰਡ ਲੱਗਦੀ ਆ।
ਹਾਂ, ਲੱਗਦੀ ਠੰਡ ਆ।
ਹਾਂ,
ਰਜਾਈਆਂ ਤੋਂ ਨਿਕਲ ਕੇ ਆ ਗਿਆ ਇੱਥੇ ਨੂੰ ਜਿਹੜਾ।
ਰਜਾਈ 'ਚ ਬੈਠੀ ਕਾਹਦਾ, ਸਵੇਰ ਦੀ ਉੱਠੀ ਵੀ ਆ, ਰਜਾਈ 'ਚ ਨਹੀਂ ਬੈਠੀ ਮੁੜ ਕੇ।
ਹਾਂ,
ਇਹ ਆਪਣੇ ਵਰਗੇ ਸਮਝਦਾ ਸੰਦੀਪ ਕਰੇ।
ਹਾਂ, ਪਹਿਲਾਂ ਸਾਰਾ ਕੰਮ ਨਿਬੜਿਆ, ਫਿਰ ਰੀਤ ਨਾਲ ਆਈ, ਰੋਟੀ ਖਾ ਕੇ ਇੱਧਰ ਨੂੰ ਆ ਗਏ।
ਖਿੱਚ ਨੂੰ
ਇਹਨੂੰ ਇੰਨਾ ਨਹੀਂ ਪਤਾ ਵੀ ਮੈਂ ਕੰਮ ਕਿਹੜਾ ਕਰਦਾ ਹੈ, ਵੀ ਕਿਤੇ ਮੇਰੇ ਨਾਲ ਹੋਰ ਕੁਛ ਨਾ ਹੋ ਜਾਵੇ।
ਪਤਾ ਸਦਾਈ ਪੱਥਰ ਕਿੱਥੇ ਇਕੱਠਾ ਹੋ ਗਿਆ।
ਇੱਕ ਦੋ ਵਾਰ ਵਿੱਕੀ, ਇੱਕ ਦੋ ਵਾਰ ਵਿੱਕੀ ਪੰਡ ਲੈ ਕੇ ਗਿਰਿਆ
ਉਹ ਵੀ ਆ ਗਈ ਟੱਡੀ ਉਰੀ ਨੂੰ।
ਅੱਜ ਵੀ ਗਿਰ ਸਕਦਾ ਕਿਆ
ਲੱਗਦਾ। ਇਹਦੇ ਕੂਤੂ ਕੂਤੂ ਕਰਦਾ।
ਫੜੀ
ਪੁੱਤ ਪੁੱਤ।
ਉਧਰ ਚੱਲ, ਬਰਾਬਰ ਆ ਮੇਰੇ। ਹਾਂ, ਥੱਲੇ ਹੱਥ ਪਾ ਪਹਿਲਾਂ। ਹਾਂ, ਔਰ ਨਹੀਂ ਹੋਣੀ ਉੱਪਰ।
ਰਾਹ ਦੇ ਵਿੱਚ ਬੈਠੀ, ਰਾਹ ਦੇ ਵਿੱਚ।
ਇਹ ਮੈਂ ਮਰ ਜਾ। ਆਪ ਜੋਰ ਜਮਾ ਤੇ ਨਹੀਂ ਲਾਇਆ, ਜੋਰ ਤੇ ਨਹੀਂ ਲਾਇਆ, ਜੋਰ ਤੇ ਨਹੀਂ ਲਾਇਆ।
ਹਾਂ ਹਾਂ, ਹਟ
ਚੱਕ ਦੇ, ਚੱਕ ਦੇ, ਚੱਕ ਦੇ।
ਹਟ ਜਾ, ਗਰਦਨ ਤੋਂ ਖਿੱਚਣੀ
ਪੰਡ ਦੁਬਾਰਾ ਗਿੱਧੀ ਮੈਂ ਚੁਕਾਉਣੀ।
ਮੈਂ। ਬਸ ਹੁਣ ਤੂੰ ਰਹਿਣ ਦੇ।
ਹਾਂ, ਮੈਂ ਚੁਕਾਉਣੀ ਨਹੀਂ ਬਸ, ਮੇਰਾ ਕਹਿਣਾ ਮੰਨੂਗਾ।
ਚੱਲ। ਹਾਂ, ਮੈਨੂੰ ਚੱਲ।
ਚਲੋ ਚਲੋ, ਹੱਥ ਪਾ ਲਓ ਉੱਪਰ।
ਇਹ ਚੱਕ ਲਿਆ ਦੁੱਲਿਆ ਪੰਡ।
ਠੀਕ ਹੈ ਜੀ। ਇਹ ਲਾਲ ਲਾਲ ਚੜਦਾ। ਹਟ ਜਾ।
ਕਿਆ ਹੋ ਗਿਆ ਪਾਪਾ ਨੂੰ?
ਹਾਂ।
ਹਾਂ, ਰੀਤ ਰੀਤ ਜੀ ਆਹੀ ਕੰਮ ਪਰ ਲੱਗੀ ਹੋਈ ਆ। ਇਹ ਕਦੇ ਮੂੰਹ ਜਾਂ ਮੇਰੇ ਪਵਾ ਦਿੰਦੀ ਹੈ, ਕਦੇ ਆਪਣੇ ਪਾ ਲੈਂਦੀ ਹੈ।
ਹਾਂਜੀ ਹਾਂਜੀ, ਇਹੀ ਕੰਮ ਪਿਆ ਬਸ।
ਇਹਨਾਂ ਨੇ ਆਓ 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 ਆਓ। ਮਾ ਚੱਲ ਇਹ ਦੋਹੇ ਜਣੀਆਂ ਤਾਂ ਊਂ ਤਾਂ ਮੇਰੇ ਤੇ ਡਰਦੇ ਨਹੀਂ, ਭੂਤ ਬਣ ਕੇ ਡਰ ਜਾਣਾ। ਕਿਆ ਦਵਾਂ?
ਇੱਕ ਗੱਲ ਆ ਨਾ ਦੀਦੀ, ਤੇਰਾ ਦਿਓਰ ਨਾ ਇੰਨਾ ਸਾਊ ਹੈ, ਮੇਰਾ ਘਰ ਵਾਲਾ ਨਾਲ ਮਦਦ ਕਰਾਉਂਦਾ।
ਹਾਏ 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 ਹਾਏ,
ਇਹਦੇ ਵਰਗਾ ਤਾਂ ਕੋਈ ਹੋਣਾ ਨਹੀਂ ਭਗਤ ਬੰਦਾ।
ਅਲ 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 ਅਲ, ਹਾਏ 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 ਹਾਏ, ਐਡਾ ਉਹਦਾ ਨਾ ਤੇ ਦਿਮਾਗ।
ਉਹ ਭਗਤ ਸੀ ਚਲਾ ਦੇ। ਓਹੋ ਵੀ ਇੰਨਾ ਸਾਡੀ ਮਦਦ ਕਰਦੇ ਹੋ ਤੁਸੀਂ।
ਹਾਂ ਹਾਂ, ਲੈ ਇੱਧਰ ਲੈ ਰੀਤਾ, ਇੱਧਰ ਮੰਮਾ ਨੂੰ ਦੇ ਦੇ, ਉੱਧਰ ਆਪਣੀ ਮੰਮੀ ਤੇ ਪਾ ਨਜ਼ਰ ਬੱਟੂ, ਆਪਣੀ ਮੰਮਾ ਤੇ ਨਜ਼ਰ ਬੱਟੂ ਪਾ।
ਮੰਮੀ ਦੇ ਮੰਮੀ
ਇਹਦਾ ਜੀ ਜਿਹੜੇ ਮਿੱਠੇ ਮਿੱਠੇ ਮਿੱਕ ਵਾਲੇ ਪੰਪ ਵੱਜਦੇ ਆ, ਤੁਸੀਂ ਸਮਝਦੇ ਆ ਵੀ ਇਹ ਮੇਰੀ ਪਾਰਟੀ ਕੈਂਸਲ ਕਰਾਉਣ ਦੇ ਚੱਕਰ ਆ। ਇਹ ਮੇਰੀ ਪਾਰਟੀ ਕੈਂਸਲ ਕਰਾਉਣ ਦੇ ਚੱਕਰ। ਪਾਪਾ ਪਾਪਾ, ਹੁਣ ਲੈ, ਹੁਣ ਪਾਪਾ ਕੋਲ ਲੂਆ ਲੈ ਲੱਤੇ ਤੇਰੇ ਪਾ ਦੇਵਾਂ। ਹਾਏ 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 ਹਾਏ, ਹਾਂ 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 ਹਾਂ, ਵਾਹ ਵਾਹ ਹਾਂ, ਚੱਲ ਇਹਨੇ ਕਿੱਥੇ ਕੰਮ ਕਰ ਲੈਣਾ ਆਪਾਂ ਨੇ।
ਚਲਾਓ ਤੁਸੀਂ ਹੁਣ, ਹੁਣ ਇੰਨੇ ਪੰਪ ਦੇਤੇ ਉਹ ਤਾਂ ਫੇਰ ਨਹੀਂ ਚੱਲੀਏ।
ਇਹਨਾਂ ਨੇ ਮੇਰੀ ਮੈਕੋ ਵਾਲਾ ਪੰਪ ਮਾਰ ਮਾਰ ਕੇ ਨਾ ਅੱਜ ਪਾਰਟੀ ਕੈਂਸਲ ਕਰਾਉਣੀ ਇਹਨਾਂ ਨੇ।
ਕੋਈ ਗੱਲ ਨਹੀਂ,
ਔਰ ਆ ਹਾਂ ਹਾਂ, ਉਹ ਔਰ ਐਂ ਖੜੇ ਨੇ, ਐਂ ਖਾ ਕੇ ਨਾ ਇੱਕ ਫੋਟੋ ਤਾਂ ਖਿਚਾ ਦੇ ਮੰਮਾ ਨੂੰ। ਕਹ ਮੇਰੀ ਫੋਟੋ ਖਿੱਚ ਕਰ ਦੋ ਜੀ, ਮੇਰੀ ਫੋਟੋ ਖਿੱਚ ਕਰ ਦੋ ਜੀ। ਇਹ ਵੀ ਆਪਣਾ ਵਿੱਚ ਟਿੱਟ ਫਿੰਡੀ ਚ ਉਹ ਬਾਲ ਚੱਕ ਕੇ ਲੈ ਜਾ, ਆਪਣੀ ਬਾਲ ਲੈ ਕੇ ਜਾ, ਭੱਜ।
ਬਾਲ ਦੀ ਹਵਾ ਹੀ ਨਿਕਲ ਗਈ ਗਰੀਬ ਦੀ। ਜੇ ਚੱਕ ਲੈ ਕੇ।
ਭਰਤੀ ਦੁਬਾਰਾ ਪਤਾ ਦੇਖਣਾ ਹੈ ਨਹੀਂ, ਬਾਲ ਹਵਾ ਭਰਤੀ ਮੈਂ ਉਹਦੇ ਚ।
ਅੱਛਾ ਅੱਛਾ,
ਏ ਆ ਵਾ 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 ਵਾ,
ਮੈਨੂੰ ਲੱਗਦਾ ਅੱਜ ਦੀ ਡੇਟ ਦੇ ਵਿੱਚ ਨਹੀਂ ਬਣਦਾ।
ਜਾ ਚੱਕ ਕੇ ਲੈ, ਚੱਕ ਕੇ, ਚੱਕ ਕੇ ਲੈ। ਹਲੇ ਤਾਂ ਆਉਣਾ ਇਹਨੇ ਕਈ ਵਾਲਾ ਵੀ ਲਾ ਲਾ। ਇਹ ਪਹਿਲਾਂ ਇਹ ਤਾਂ ਡਰੀ ਜਾਂਦੀ ਸੀ ਜੀ, ਹੁਣ ਇਹਦਾ ਡਰ ਖਤਮ ਹੋ ਗਿਆ, ਹੁਣ ਇਹ ਕਹੀ ਜਾਂਦੀ ਮੈਨੂੰ ਲਾ ਕੇ ਦਿਖਾਓ। ਲਾ ਲਾ, ਹੁਣ ਉਹ ਤਾਰ ਨੂੰ ਨਾ ਕਹੀ, ਮੈਂ ਪੱਕੀ ਉਹ ਲਾ ਕੇ ਰੱਖੂੰਗਾ। ਬਸ ਖੁਸ਼ ਬਸ।
ਸਿਰ ਘੱਟ।
ਹਾਂ ਵਾਹ ਵਾਹ ਵਾਹ, ਹਾਂ ਵਾਹ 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 ਵਾਹ। ਮੰਮਾ ਮੁੰਮਾ ਨਹੀਂ ਹੁਣ ਮੈਨੂੰ ਲਾ ਕੇ ਰੱਖਣ ਦੇ।
ਮੰਮਾ ਨੇ ਨਹੀਂ ਲਾਉਣਾ,
ਨਹੀਂ
ਮੰਮਾ ਨੇ ਨਹੀਂ ਲਾਉਣਾ ਪੁੱਤ।
ਲਾ ਲਓ।
ਪ੍ਰੀਤ, ਤੇ ਨਿਆਣਿਆਂ ਦੇ ਨਾਲ ਕੰਮ ਕਰਨਾ ਕਿਹੜਾ ਸੌਖਾ ਵੇ।
ਡਰ ਜਿਆ ਕਰੋ ਤੁਸੀਂ ਥੋੜਾ ਜਿਹਾ ਮੇਰੇ ਤੇ ਕਦੇ ਕਦੇ।
ਕੋਈ ਗੱਲ ਨਹੀਂ ਜੀ, ਜੇ ਤੁਸੀਂ ਕਹਿੰਦੇ ਤਾਂ ਡਰ ਜਾਂਦੇ ਆ ਜੀ। ਹਾਏ ਹਾਏ, ਦੇਖ ਮੈਂ ਤਾਂ ਡਰ ਗਈ। ਨਹੀਂ, ਮੈਂ ਤਾਂ ਬਹੁਤ ਡਰ ਗਈ ਜੀ।
ਹਾਂ।
ਆ ਮੈਂ ਤਾਂ ਡਰ ਗਈ, ਮੈਂ ਤਾਂ ਰੋਣਾ ਹੁੰਦਾ ਵੀ ਭੂਤ ਨਾਲ ਪਿਆਰ ਵਿਆਹ ਕਰਾ ਲਿਆ।
ਹਾਂ, ਤੂੰ ਕਿਆ ਕਰੀ ਜਾਂਦੀ? ਇਹ ਬੜੀ ਸਾਗ ਬਣਾਉਣ ਲੱਗੀ ਪਈ ਆ।
ਇਹ ਸਾਰਾ ਸਾਗ ਦਾ ਸੱਤਿਆਨਾਸ਼ ਮਾਰਨ ਲੱਗੀ ਵੀ ਆ।
ਸਾਗ ਦੀ ਤਿਆਰੀ ਚੱਲਦੀ ਚੱਲਦੀ ਜੀ ਵਿੱਚ ਟੀ ਬ੍ਰੇਕ ਆ ਗਈ। ਟੀ ਵਿੱਚ ਇਹਨਾਂ ਨੇ ਰੀਤ ਵੀ ਆਪਣੇ ਵਰਗੀ ਉਹ ਕਰ ਲਈ ਜੀ। ਆ ਰੀਤ ਵੀ ਕੌਲੀ ਚੱਕੀ ਫਿਰੀ ਜਾਂਦੀ ਨਾਲ, ਇਹ ਕਹੀ ਜਾਂਦੀ ਉਧਰ, ਇਹ ਕਹੀ ਜਾਂਦੀ ਵੀ ਸੁੱਖੋ ਭੈਣ ਜੀ ਤੇ ਪਵਾ ਲਾ, ਸੁੱਖੋ ਭੈਣ ਜੀ ਕਹੀ ਜਾਂਦੀ ਹੈ ਆਪਣੀ ਮੰਮਾ ਤੇ ਪਵਾ ਲਾ। ਚਾਹ ਦੋਹੇ ਦੇ ਕੇ ਰਾਜੀ ਨਹੀਂ ਹੈਗੀ ਇਹਨੂੰ।
ਹੋਰ ਤੁਸੀਂ ਦੇਤੀ?
ਹਾਂ ਹਾਂ, ਹਲ ਡੋਲਣੀ ਨਹੀਂ ਹੈਗੀ ਇਹ, ਜੇ ਡੁੱਲ ਗਈ ਨਾ ਤੇਰੀ ਕਟਾਈ ਕਰੂੰਗਾ ਮੈਂ। ਇਹ ਪੂਰੀ ਮਦਦ ਲੱਗੀ ਵੀ ਕਰਨ। ਸਾਗ ਕਹਿਣਾ ਸੌਖਾ ਜੀ, ਬਣਾਉਣਾ ਔਖਾ। ਇਹਦੇ 'ਚ ਦੇਖੋ ਇੰਨਾ ਅਸਲਾ ਤਾਂ ਪੈਣਾ ਵੀ ਹੁਣ ਲਸਣ ਪੈਣਾ ਪਾਈ ਜਾਂਦਾ ਇਹਦੇ ਵਿੱਚ। ਆ ਲਾ, ਹਾਂ, ਇੱਕ ਲਸਣ ਬਰੂਦ ਪੈਣਾ।
ਬਰੂਦ ਬਰੂਦ ਬਰੂਦ।
ਹਾਂ ਹਾਂ, ਆਹ ਦੱਸਦੀ ਹੈ ਆ ਬਰੂਦ, ਆ ਦੱਸਦੀ ਆ ਬਰੂਦ।
ਇੱਥੇ ਬੰਦੂਕ ਹੋਣੀ ਆ ਪਈ ਆ ਆ
ਉਹ ਲੈ ਤੇ ਗੇਰ ਤਾਂ ਨਾ ਥੱਲੇ ਆ।
ਤੋ ਹੁਣ
ਲੈ ਰੱਖ ਦੇ, ਰੱਖ ਦੇ ਪੁੱਤ। ਲੈ ਹਾਏ ਓਏ ਮੇਰੇ ਰੱਬਾ, ਇਹਨੂੰ ਚਾਹ ਪਿਲਾ ਦਿਓ ਤੁਸੀਂ, ਇਹਦਾ ਦਿਮਾਗ ਖੁੱਲਿਆ ਥੋੜਾ ਜਿਹਾ।
ਫੜ ਜਾ ਇੱਕ ਮਿੰਟ, ਲੈ ਫੜ
ਲੈ ਫੜ,
ਅੱਛਾ, ਇੱਕ ਹੋਰ ਆ।
ਆ ਲੈ ਆ ਲੈ ਆ ਲੈ ਆ ਲੈ। ਹਾਂ ਬੋਲ।
ਇਹ ਨਾ ਹੁਣ ਸੌਂਦੀ ਵੀ ਨਹੀਂ ਹੈਗੀ ਘੜੀ ਘੰਟਾ।
ਹਾਂ
ਨਹੀਂ ਨਾ ਨੂੰ ਕਿ ਅੱਗੇ ਸੌਂ ਜਾਂਦੀ ਸੀ, ਹੁਣ ਸੌਂਦੀ ਹੋਣੀ ਨਹੀਂ।
ਹੂੰ
ਚੱਲ ਨਿਆਣਾ ਠੰਡ ਤੇ ਬਚਿਆ ਰਹਿੰਦਾ।
ਹਾਂ ਹਾਂ
ਮੈਨੂੰ ਪਤਾ ਨਹੀਂ ਕਾਹਤੇ ਨਹੀਂ ਸੌਂਦੀ ਹੁਣ।
ਹੁਣ ਖੇਡ ਤਿਆਰੀ ਹੈ।
ਫਿਰ ਊਂ ਵੈਸੇ ਸ਼ਾਮ ਨੂੰ ਥੋੜਾ ਜਿਹਾ ਜਲਦੀ ਸੌਣ ਦਾ ਕਰਦੀ ਆ, ਫਿਰ ਰਾਤ ਨੂੰ ਆਪੇ ਅੱਧੀ ਰਾਤ ਨੂੰ ਉੱਠ ਕੇ ਦੀ ਕਾਕਾ ਦੀ ਕਾਕਾ ਹੋਈ ਜਾਂਦੀ ਆ।
ਹਾਂ, ਵਧੀਆ ਕੰਮ ਚੁਲਝੀ ਪਿਆ ਹੁਣ ਕਰਨ ਵੇਲੇ ਦਾ। ਲੈ ਜਿਆਦੀ ਮਸਤੀ ਜੀ ਨਹੀਂ ਲੱਗੀ ਕਰ ਰਹੇ।
ਹਾਂ।
ਆ ਲੈ ਚੱਕ ਫੜ।
ਹਾਏ ਆ ਮਸਤੀ ਤਾਂ ਤੇਰੀ ਮੈਂ ਹੁਣ ਕਰਾ ਦੇਣੀ, ਜਾਂ ਤਾਂ ਮੂੰਹ ਦੀ ਮਾਰ ਦੇਣੀ ਸਰ। ਆ ਟੋਪੀ ਲੈ ਲਈ ਵੀ ਕਾਕੇ ਨੇ, ਟੋਪੀ ਲੈ ਲਈ ਕਾਕੇ ਨੇ ਟੋਪੀ। ਚਲੋ ਵੀ
ਆ ਕਿਆ ਹੁੰਦਾ? ਵੈਸੇ ਖੇਡਣੇ ਵਾਲੀ ਚੀਜ਼ ਆ ਦੱਸ ਇਹਦੇ ਲਈ। ਲੈ ਦੇਖਿਆ ਕਿਆ ਕਰਦੀ
ਲੈ
ਵੀਰ ਆ ਗਿਆ, ਵੀਰ ਵੀਰ।
ਹੈ,
ਵੀਰ ਜੀ ਕਰ ਨੂੰ ਹਾਕ ਮਾਰ ਦੇ ਇੱਕ, ਕਾਕੇ ਨੂੰ ਹਾਕ ਮਾਰ ਦੇ।
ਕਿਆ ਕਰਦੀ?
ਲੈ, ਇਧਰ ਚਲਾ ਮੈਂ ਉਧਰ ਚਲਾ।
ਜਾਣੇ ਕਹਾਂ ਮੈਂ ਕਿਧਰ ਚਲਾ,
ਹਾਂ ਮੈਂ ਗਿਰ ਗਿਆ।
ਫਿਸਲ ਗਏ।
ਤੂੰ ਨਾ ਕਿਹਾ ਕਰ ਹੈ ਮੈਂ ਗਿੱਗਿਆ, ਗਿਰਨ ਨੂੰ ਵੀ ਟਾਈਮ ਨਹੀਂ ਲਾਉਣਾ।
ਤੇਰਾ ਗਿਆ ਹੋਇਆ ਸਾਨੂੰ ਮਹਿੰਗਾ ਪੈ ਜਾਂਦਾ।
ਹਾਂ ਪਹਿਲਾਂ ਗਿਰੇ ਹੋਏ ਤਾਂ
ਹੋਰ ਡਰਦਾ ਤਾਂ ਐ ਆ ਜਿਵੇਂ ਮੈਨੂੰ ਠੀਕ ਆ ਤੋਂ ਪਹਿਲਾਂ ਗਿਰੀ ਹੋਈ।
ਕਿਆ
ਹਾਏ
ਸਾਰੀ ਉਮਰ ਸਾਲਾ ਮਿਹਣੇ ਹੀ ਵੱਜੀ ਜਾਣਾ ਮੈਨੂੰ। ਹਾਂ
ਜੇ ਹੁਣ ਬਿੰਗੀ ਕਰਤੀ ਤਾਂ ਮੈਂ ਨਾ ਵੱਜਣਾ ਹੀ
ਨਹੀਂ,
ਮੈਂ ਕਰੀ ਘਰ ਤੋਂ ਅੰਨਿਆ ਮੰਗਦਾ ਤੂੰ ਤੁਰਦੀ ਐ।
ਵੱਜਣਾ।
ਵਿੱਕੀ ਨੂੰ ਹੋ ਗਏ ਜੀ ਦੋ ਮਿਹਣੇ, ਇੱਕ ਗਿਰਨੇ ਦਾ, ਇੱਕ ਪਨੀਰ ਟਿੱਕੇ ਦਾ।
ਹਾਂ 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 ਪੁੱਤ, ਇਹ ਨਹੀਂ ਹੁਣ ਨਹੀਂ ਮੈਂ ਲਾਉਣਾ ਪੁੱਤ, ਹੁਣ ਗਲਤ ਗੱਲ।
ਸਵੇਰ ਰਾਤ ਨੂੰ ਤਾਂ ਉਹ ਇੰਨੀ ਸੱਟ ਦੁਖਦੀ ਆ ਨਾ ਮੇਰੀ, ਮੈਨੂੰ ਪਤਾ ਮੇਰੀ ਆ ਕਿੰਨੀ ਦੁਖਦੀ ਆ ਬਾਂਹ ਵਾਲੀ।
ਹਾਂ ਆਏ ਆਏ ਮੇਰੇ ਅੱਖ 'ਚ ਬਾੜ ਦਲਾ ਤਾਂ।
ਓਹ ਲੈ ਲੈ ਲੈ, ਆ ਲੈ ਆ ਲੈ ਆ ਲੈ ਆ ਲੈ, ਚੱਲ ਜਾ ਕਿੱਥੇ ਨੂੰ ਜਾਣਾ, ਜਾ ਆਕੜ ਗਈ।
ਖਿੱਚ ਗਈ।
ਲੈ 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 ਲੈ, ਇਹ ਆ ਲੈ। ਹੂੰ ਉਧਰ ਦੀ ਨੂੰ ਦੇਖੋ ਜੀ, ਆ ਬੜਾ ਵੀਡੀਓ ਬਣਾ ਲਿਓ ਜੀ ਮੇਰੀ। ਰੀਤ ਕਹਿੰਦੀ ਵੀਡੀਓ ਬਣਾ ਲਓ, ਬਸ ਖੁਸ਼। ਲੈ ਲੈ ਹੁਣ ਤੂੰ ਲੈ
ਮੈਂ ਕਹਿੰਦੀ ਜੱਦਿਆਂ ਤਾਂ ਤੁਹਾਤੋਂ ਇੱਕ ਗੱਠੀ ਨਹੀਂ ਛਿੱਲ ਹੋਈ ਹੋਣੀ।
ਆ ਲੈ, ਚੱਲ ਜਾ ਇਸ ਕਰ।
ਆਹੋ
ਹੋ ਮੇਰੇ ਮਹਾਰਾਜ, ਨਾਲੇ ਕੰਮ ਕਰਾਈ ਜਾਣਾ ਨਾਲੇ ਸਾਲਾ ਸੁਣਾਈ ਜਾਣਾ। ਕਾਹਦਾ ਸਾਗ ਇਹਦਾ, ਮੇਰੇ ਵਾਸਤੇ ਤਾਂ ਸਿਆਪਾ ਸਾਗ।
ਸੁਣਾਈ
ਇਹਦੇ ਨਾਲ ਤਾਂ ਸਾਲਾ ਮੁੱਲ ਲੈ ਕੇ ਖਾਇਆ ਮੈਂ ਬਾਹਰ। ਆ ਉੱਥੇ ਨਾ ਸਰਜੀਤ ਦੇ ਲਾਈਟਾਂ ਕੋਲ ਇੱਕ ਬੀਬੀ ਗੱਡੀ ਚਲਾਉਂਦੀ ਹੈ, ਸਾਗ ਮੱਕੀ ਦੀਆਂ ਰੋਟੀਆਂ
ਵੀ ਆਕਾ
ਬੀਬੀ।
50 ਰੁਪਏ 'ਚ ਦੋ ਰੋਟੀਆਂ ਨਾਲੇ ਸਾਗ। ਉਹ ਖਾਣਾ ਠੀਕ ਹੈ ਤੁਹਾਡੇ ਕਲੇਸ਼ ਨਾਲ।
12 ਕੁ ਵਜੇ ਕੱਢਦੀ ਆ ਉਹ।
ਹਾਂ,
ਐ ਸੰਦੀਪ ਲਿਆ ਦੂੰ
ਉਹ ਖਾਣਾ ਠੀਕ ਹੈ, ਇੱਥੇ ਤੁਹਾਡੇ ਨਾਲ ਮੱਥਾ ਮਾਰਨ ਨਾਲ ਤਾਂ ਠੀਕ ਹੈ।
ਵਾਹਿਗੁਰੂ ਵਾਹਿਗੁਰੂ।
ਹਾਂ, ਵਾਹਿਗੁਰੂ ਵਾਹਿਗੁਰੂ।
ਰੇਡੀਓ ਲਾ ਲਾ ਫਿਰ ਤੂੰ, ਤੇਰੇ ਤੇ ਲਿਆਇਆ ਕਰਾਂਗੇ ਅਸੀਂ।
ਹਾਂ, ਇੱਕ ਸਾਲਾ ਲਸਣ ਬਰੀਕ ਬਰੀਕ ਜਿਹਾ ਜਮੀ, ਪਰ ਹੈ ਦੇਸੀ, ਹਾਈਬ੍ਰਿਡ ਹੁੰਦਾ ਫਿਰ ਕੰਮ ਖਰਾਬ ਹੋ ਜਾਣਾ ਦਾ। ਦੇਸੀ ਲਸਣ ਦੱਸਦਾ ਇਹਨੂੰ, ਐ ਕੱਚਾ ਵੀ ਖਾ ਲਈਦਾ ਹੁੰਦਾ ਕਦੇ ਕਦੇ ਐ।
ਹੂੰ ਵਿੱਚੇ ਖਾਈ ਜਾਓ।
ਹੁਣ ਇੱਧਰ ਲਵਾ ਦਿੱਤਾ ਮੂੰਹ ਰੀਤ ਨੇ।
ਚਾ
ਮਾਮੀ ਤੇ ਲਿਆਉਣਾ ਐਤਕੀ ਤਾਂ ਲਸਣ ਅਸੀਂ, ਪਹਿਲਾਂ ਮੇਰੀ ਯਾਦ ਨਹੀਂ ਦੇਖਿਆ।
ਹਾਈਬ੍ਰਿਡ ਆ ਉਹ ਸਾਰਾ
ਬਹੁਤ ਵਧੀਆ ਮੋਟਾ ਲਸਣ ਉਹਦੇ।
ਮੋਟਾ ਲਸਣ, ਉਹ ਹਾਈਬ੍ਰਿਡ ਆ।
ਆਈ ਬਲੇ ਲੈ ਡ ਡ ਡ।
ਪਹਾੜੀ ਲਸਣਾ।
ਉਹਦੀਆਂ ਤਿੰਨ ਪੋਥੀਆਂ, ਇਹਦੀ ਇੱਕ। ਅਸਰ ਇਹ ਦੱਸੂਗੀ ਵੀ ਹਾਂ ਵੀ ਫਰਕ ਆ।
ਇਹ ਛਿੱਲਣੇ ਨੂੰ ਵਧੀਆ ਲੱਗਦਾ ਉਹ, ਚਾਹੇ 12 12 13 ਸਲਾ ਲਾ,
ਛਿੱਲਣ ਨੂੰ ਵਧੀਆ, ਪਤਾ ਨਹੀਂ ਇੱਕ। ਹਾਂ,
ਗੱਲ ਇੱਕ ਇੱਕ ਦੇ ਬਰਾਬਰ।
ਜਿੰਨੀ ਇਹਦੇ ਚ ਅਰਕਾ ਉਹਨਾਂ ਉਹਦੇ ਚ ਨਹੀਂ ਹੈ, ਉਹਨਾਂ ਉਹਦਾ ਲਸਣ ਇੱਕ ਬਸ।
ਅੱਛਾ,
ਬਸ।
ਕਿਆ ਕਰੀਏ।
ਦੱਸੋ ਭਾਈ, ਜੇ ਕੋਈ ਅਕਲ ਵਾਲੀ ਗੱਲ ਦੱਸੋ ਇਹਨਾਂ ਨੂੰ, ਫਿਰ ਐ ਲੱਗ ਜਾਂਦੇ ਨੇ ਹਾਂ ਦੱਸ ਸਾਨੂੰ ਤਾਂ ਪਤਾ ਹੀ ਨਹੀਂ ਤਾਂ।
ਹਾਂ, ਵਿੱਕੀ ਵਿੱਕੀ ਨੂੰ ਛੱਡ ਕੇ ਸਾਰੇ ਬੇਅਕਲ ਆ।
ਹੋਰ ਸਾਨੂੰ ਤਾਂ ਪਤਾ ਹੀ ਨਹੀਂ ਤਾਂ।
ਹਾਂ
ਨਹੀਂ, ਵਿੱਕੀ ਨੂੰ ਛੱਡ ਕੇ ਸਾਰੇ ਬੇਅਕਲ ਆ, ਕਿਆ ਕਰੇ।
ਨਹੀਂ, ਅਕਲਮੰਦ ਦੱਸ ਸਾਡੀ ਪੱਲੇ ਪੈਣਾ।
ਚਲੋ ਭਾਈ,
ਅਸੀਂ ਤਾਂ ਬੇਅਕਲ ਆ ਵਿਚਾਰੇ।
ਜੇ ਕੋਈ ਕਹਿੰਦਾ ਗਧੇ ਨੂੰ ਦਿੱਤਾ ਲੂਣ, ਉਹ ਕਹਿੰਦਾ ਮੇਰੀ ਅੱਖ ਭੰਨਤੀ, ਉਹ ਕੰਮ ਇਹਨਾਂ ਦਾ।
ਕਦੋਂ ਮੇਰੀ ਆ ਹੋਰ ਉਹ ਕੰਮ ਵਿੱਕੀ ਦਾ ਸਾਡੇ ਦਾ।
ਹਾਂ ਠੀਕ ਗੱਲ ਸਹੀ।
ਨਹੀਂ, ਹੁਣ ਆਪਾਂ ਫਤਿਹਗੜ੍ਹ ਸਾਹਿਬ ਨੂੰ ਕਦ ਜਾਣਾ ਮੱਥਾ ਟੇਕਣ?
ਇਹ ਮੇਰਾ ਤਾਂ ਆਪ ਦਿਲ ਕਰਦਾ।
ਫਤਿਹਗੜ੍ਹ ਸਾਹਿਬ ਜਾਂ ਬਾਬੇ ਜੀ ਛੋਟੇ ਛੋਟੇ ਸਾਹਿਬਜ਼ਾਦੇ ਆਪਾਂ ਨੂੰ ਬੁਲਾਉਂਗੇ ਜਿੱਦਣ, ਉਦਣ ਜਾਣਾ ਬਸ।
ਹੂੰ। ਕੋਈ ਨੀ, ਜਾਣਾ ਤਾਂ ਹੈਗਾ।
ਬਾਬਾ ਜੀ, ਤੁਸੀਂ ਸਾਨੂੰ ਫਿਰ ਐਤਵਾਰ ਨੂੰ ਬੁਲਾਉਂਗੇ?
ਹਾਂ, ਇਹ ਤਾਂ ਹੁਣ ਛੋਟੇ ਸਾਹਿਬਜ਼ਾਦਿਆਂ ਦੀ ਹੋਆ ਵੀ ਕਦ
ਲੱਗਦਾ ਮੈਨੂੰ।
ਪਤਾ ਨੀ।
ਬੁਲਾਉਂਦੇ ਹੋ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਉਹਨਾਂ ਦੇ ਹੁਕਮ ਬਿਨਾਂ ਪੱਤਾ ਨਹੀਂ ਹਿੱਲਦਾ।
ਹੁਣ ਜਦੋਂ ਹੁਕਮ ਕਰੂੰਗੇ ਉਦੋਂ ਚੱਲਾਂਗੇ ਭਾਈ। ਵੀਡੀਓ ਨੂੰ ਮੈਂ ਕਰ ਦਿੰਦਾ ਜੀ ਇੱਥੇ ਹੀ ਬੰਦ, ਜੇ ਇਹਨਾਂ ਨੇ ਕੋਈ ਮੇਰੇ ਨਾਲ ਛੇੜ ਲੈਣਾ ਕਲੇਸ਼, ਫਿਰ ਬਾਅਦ ਘੱਟ ਹੋ ਜੂਗੀ ਗੱਲ, ਫਿਰ ਮੈਂ ਮੁੱਲ ਜਾ ਕੇ ਸਾਗ ਖਾ ਆਊਂਗਾ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਬਸ ਫਿਰ ਜੀ ਇਹ ਜਾ ਕੇ ਸਾਡੇ ਭੂਖਣਾ ਜਿਹੜਾ ਪਿਆ ਸਿਰ ਪਾੜ ਦਿੰਦੇ ਜੀ, ਇਹਨਾਂ ਨੂੰ ਇੰਨਾ ਗੁੱਸਾ ਆ ਜਾਂਦਾ, ਗੁੱਸਾ ਆ ਜਾਂਦਾ ਜੀ ਇਹਨਾਂ ਨੂੰ।
ਕਿੰਨੀ ਵਾਰ ਪਾੜਾ ਜੀ ਦੇਖ ਲਓ, ਇਹ ਤਾਂ ਤੁਹਾਨੂੰ ਪਤਾ ਜੀ ਸਾਰਿਆਂ ਨੂੰ। ਠੀਕ ਹੈ ਜੀ, ਓਕੇ, ਬਾਏ ਬਾਏ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ ਬਾਏ। ਲੈ ਇਹ ਕੰਮ ਨੂੰ ਤੇਜ਼ ਹੈ ਜੀ, ਬਾਏ ਬਾਏ ਨੂੰ ਇਹ।